ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਸਵੇਰੇ 2:50 ਦੇ ਉੱਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਦਸਤਾਰਬੰਦੀ ਕਰ ਦਿੱਤੀ ਜਾਂਦੀ ਹੈ, ਪਰ ਜਿਹੜੀਆਂ ਤਸਵੀਰਾਂ ਦੇਖਣ ਨੂੰ ਸਾਹਮਣੇ ਆ ਰਹੀਆਂ ਨੇ, ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਕਿਹਾ ਜਾ ਰਿਹਾ ਹੈ ਵੀ ਮਹਾਰਾਜ ਦਾ ਪ੍ਰਕਾਸ਼, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਥੇ ਨਹੀਂ ਕੀਤਾ ਗਿਆ ਸੀਗਾ, ਕੇਵਲ ਪਾਲਕੀ ਸਾਹਿਬ ਨੂੰ ਮੱਥਾ ਟੇਕਿਆ ਗਿਆ ਤੇ ਦਸਤਾਰਬੰਦੀ ਕਰ ਦਿੱਤੀ। ਨਿਹੰਗ ਸਿੰਘ ਫੌਜਾਂ ਵੱਲੋਂ, ਬਾਕੀ ਸਿੱਖ ਸੰਸਥਾਵਾਂ ਵੱਲੋਂ ਇਸ ਦੀ ਨਿਖੇਧੀ ਵੀ ਕੀਤੀ ਜਾ ਰਹੀ ਹੈ। ਹਾਲਾਂਕਿ SGPC ਨੇ ਪ੍ਰੈਸ ਕਾਨਫਰੰਸ ਕਰਕੇ ਸਾਰੀ ਸਥਿਤੀ ਕਲੀਅਰ ਵੀ ਕੀਤੀ, ਸਪਸ਼ਟ ਵੀ ਕੀਤੀ ਹੈ, ਪਰ ਵਿਰੋਧ ਬਹੁਤ ਹੋ ਰਿਹਾ। ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਜਥੇਦਾਰ ਸਾਹਿਬ ਦੀ ਦਸਤਾਰਬੰਦੀ ਹੋਈ ਹੋਵੇ ਤੇ ਸੰਗਤ ਜਿਹੜੀ ਆ, ਪੰਥ ਜਿਹੜਾ ਉਹਦਾ ਵਿਰੋਧ ਕਰ ਰਿਹਾ ਹੋਵੇ। ਔਰ ਇਹਦੇ ਨਾਲ ਹੀ ਬਾਗੀ ਧੜਾ, ਜਿਹਨੂੰ ਸੁਧਾਰ ਲਹਿਰ ਵਾਲੇ ਵੀ ਕਹਿ ਦਿੰਦੇ ਆ, ਉਹਨਾਂ ਨੇ ਵੀ ਇੱਕ ਮੀਟਿੰਗ ਕੀਤੀ ਆ। ਇਹਨਾਂ ਦੋਵਾਂ ਖਬਰਾਂ ਨੂੰ ਕਿਵੇਂ ਦੇਖਦੇ ਹੋ ਜੀ?
ਮੈਂ ਪਹਿਲੀ ਗੱਲ ਤੇ ਇਹ ਦੱਸ ਦਿਆਂ ਵੀ ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਜਿਹੜੇ ਅਨੰਦਪੁਰ ਸਾਹਿਬ ਤੋਂ ਮੈਂਬਰ ਨੇ ਅਮਰਜੀਤ ਸਿੰਘ ਚਾਵਲਾ, ਉਹਨਾਂ ਨੇ ਇੱਕ ਤਰੱਦਰ ਕੀਤਾ।
ਜੀ।
ਤਰੱਦਰ ਕੀ ਕੀਤਾ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਇਹ ਗੱਲ ਕਹਿੰਦੇ ਵੀ ਜਿਹੜੀ ਤੁਸੀਂ ਫੈਸਲਾ ਲਿਆ ਨੂੰ ਵਾਪਸ ਲੈ ਲਓ, ਚੰਗੇ ਰਹੋਗੇ। ਵਿਰੋਧ ਬੜਾ ਵੱਡੇ ਪੱਧਰ ਤੇ ਹੋ ਰਿਹਾ।
ਹੂੰ।
ਨਿਹੰਗ ਸਿੰਘ ਜਥੇਬੰਦੀਆਂ ਜਿਹੜੀ ਸਾਡੀ ਕਿਸੇ ਵੇਲੇ ਧੁਰ ਧੁਰਾ ਹੁੰਦੀ ਸੀ, ਉਹ ਸਾਰੀਆਂ ਸਾਡੇ ਖਿਲਾਫ ਨੇ, ਬਾਕੀ ਜਥੇਬੰਦੀਆਂ ਵੀ ਖਿਲਾਫ ਨੇ ਸਾਡੇ, ਤੇ ਇਹ ਪ੍ਰਵਾਨ ਆਪਣਾ ਚੜ੍ਹਨਾ ਨਹੀਂ। ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਚਲੋ ਚਾਵਲਾ ਸਾਹਿਬ ਠੀਕ ਆ, ਜੇ ਇਦਾਂ ਕੀਤਾ ਕਿ ਆਪਣਾ ਮਸਲਾ ਨਾ ਕਰ ਲੈਂਦੇ ਆਪਾਂ। ਇਨ ਦਾ ਮੀਨ ਟਾਈਮ ਪਰਮਜੀਤ ਸਿੰਘ ਸਰਨੇ ਦੀ ਗੱਡੀ ਘੜੱਚ ਕਰਕੇ ਆਉਂਦੀ ਆ ਤੇ ਉਹ ਅੰਦਰ ਚਲੇ ਜਾਂਦਾ ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਚੰਗਾ ਜੀ ਫਿਰ ਤੁਸੀਂ ਚੱਲੋ ਹੁਣ ਚਾਵਲਾ ਸਾਹਿਬ, ਮੈਂ ਸਰਨਾ ਸਾਹਿਬ ਨਾਲ ਗੱਲ ਕਰਨਾ। ਤੇ ਚਾਵਲਾ ਸਾਹਿਬ ਘਰ ਆ ਕੇ ਬੜੇ ਆਰਾਮ ਨਾਲ ਸੌਂਦੇ ਆ ਵੀ ਲਗਭਗ ਮਸਲਾ ਹੱਲ ਹੋ ਗਿਆ, ਲੇਕਿਨ ਪਤਾ ਉਦੋਂ ਲੱਗਦਾ ਸਵੇਰੇ 4 ਵਜੇ ਵੀ ਜਦੋਂ ਕਹਿੰਦੇ ਉਹ ਤੇ 2:30 ਵਜੇ ਤਾਜਪੋਸ਼ੀ ਵੀ ਹੋ ਗਈ, 2:50 ਦੇ ਉੱਤੇ।
ਜੀ।
ਉਹ ਫਿਰ ਆਪਣੇ ਜਿਹੜਾ ਸੇਵਾਦਾਰ ਨੂੰ ਕਹਿੰਦੇ ਵੀ ਬਾਹਰੋਂ ਤਾਲਾ ਲਾ ਦੇ ਮੇਰਾ, ਕਿ ਉਹ ਪ੍ਰੈਸ ਤੁਰੀ ਫਿਰਦੀ ਮੈਨੂੰ ਪੁੱਛੂਗੀ, ਮੇਰੇ ਕੋਲ ਜਵਾਬ ਕੋਈ ਨਹੀਂ ਹੈਗਾ।
ਜੀ।
ਮਤਲਬ ਉਹ ਬੰਦੇ ਵੀ ਚਾਹੁੰਦੇ ਸੀ ਵੀ ਜਿਸ ਤਰੀਕੇ ਨਾਲ ਵਿਰੋਧ ਹੋਇਆ ਇਹ ਫੈਸਲਾ ਵਾਪਸ ਲੈ ਜਾਏ ਤਾਂ ਚੰਗੇ ਰਵਾਂਗੇ ਆਪਾਂ।
ਜੀ।
ਲੇਕਿਨ ਜਿਸ ਤਰੀਕੇ ਨਾਲ ਉਹਦੀ ਤਾਜਪੋਸ਼ੀ ਕੀਤੀ ਆ ਕੁਲਦੀਪ ਸਿੰਘ ਗੜਗੱਜ ਦੀ, ਤੇ ਮੈਂ ਉਹ ਸੋਚਦਾ ਵੀ ਉਹਦੀ ਤਾਜਪੋਸ਼ੀ ਨਹੀਂ ਹੋਈ, ਉਹਦੀ ਸਗੋਂ ਬੇਇੱਜ਼ਤੀ ਕੀਤੀ ਇਹਨਾਂ ਨੇ।
ਤਾਜਪੋਸ਼ੀ ਹਮੇਸ਼ਾ ਹੀ ਸਤਿਗੁਰ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੁੰਦੀ ਹੈ। ਪਹਿਲਾਂ ਬਕਾਇਦਾ ਤੌਰ ਤੇ ਉਹਦਾ ਲਿਆ ਜਾਂਦਾ ਵਾ, ਹੁਕਮ ਨਾਲ ਲਿਆ ਜਾਂਦਾ ਵਾ, ਅਰਦਾਸ ਕੀਤੀ ਜਾਂਦੀ, ਫਿਰ ਤਾਜਪੋਸ਼ੀ ਸ਼ੁਰੂ ਹੁੰਦੀ ਹੈ। ਇੱਥੇ ਕੁਛ ਨਹੀਂ ਕੀਤਾ ਗਿਆ। ਇਹ ਦਾਅਵਾ ਕਰਦੇ ਵੀ ਉਸ ਟਾਈਮ ਤੇ ਪ੍ਰਕਾਸ਼ ਕੀਤਾ ਸੀ, ਜੇ ਪ੍ਰਕਾਸ਼ ਕੀਤਾ ਵੀ ਤਾਂ ਵੀ ਮਰਿਆਦਾ ਦੀ ਉਲੰਘਣਾ ਕੀਤੀ, ਜੇ ਨਹੀਂ ਕੀਤਾ ਸੀ ਤਾਂ ਵੀ ਇਹਨਾਂ ਪਰੰਪਰਾ ਦੀ ਉਲੰਘਣਾ ਕੀਤੀ। ਜੇ ਪ੍ਰਕਾਸ਼ ਕੀਤਾ ਸੀ, ਸਮੇਂ ਤੋਂ ਪਹਿਲਾਂ ਪ੍ਰਕਾਸ਼ ਕਿਵੇਂ? ਕੋਈ ਨਿਯਮ ਨੇ ਪ੍ਰਕਾਸ਼ ਕਰਨ ਦੇ ਉੱਥੇ ਤਖਤ ਆ, ਕੋਈ ਛੋਟੀ ਮੋਟੀ ਗੱਲ ਨਹੀਂ ਕੋਈ ਹੈਗੀ। ਤਖਤ ਵੀ ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਤਖਤ ਜਿੱਥੇ ਖਾਲਸਾ ਪੰਥ ਦੀ ਸਾਜਣਾ ਕੀਤੀ ਗਈ ਸੀਗੀ, ਉੱਥੇ ਤੁਸੀਂ ਮਨਮਾਨੀ ਸ਼ੁਰੂ ਕਰ ਦਿਓ ਕਰਨੀ ਆਪਣੀਆਂ। ਤੇ ਬਕਾਇਦਾ ਤੌਰ ਤੇ ਕਹਿੰਦੇ ਜੀ ਪ੍ਰਕਾਸ਼ ਕੀਤਾ ਸੀ, ਫਿਰ ਤਾਜਪੋਸ਼ੀ ਕੀਤੀ। ਕਿਉਂ ਕੀਤਾ ਸੀ? ਸਮੇਂ ਤੋਂ ਪਹਿਲਾਂ ਕਿਵੇਂ ਪ੍ਰਕਾਸ਼ ਹੋ ਗਿਆ? ਕਿਹਦੀ ਪਰਮਿਸ਼ਨ ਨਾਲ ਹੋਇਆ? ਕਿਹੜਾ ਮਤਾ ਕੀਤਾ ਗਿਆ ਉਹਦੇ ਵਿੱਚ? ਪਹਿਲਾਂ ਕਦੀ ਕਦੋਂ ਪ੍ਰਕਾਸ਼ ਕੀਤਾ ਗਿਆ ਪਹਿਲਾਂ? ਇਹਦੇ ਨਿਯਮ ਨੇ, ਕੋਈ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੁੰਦੀ ਹਮੇਸ਼ਾ ਹੀ। ਤੇ ਜੇ ਮਰਿਆਦਾ ਦੀ ਗੱਲ ਕਰੀਏ ਤੇ ਜਿਹੜੀ ਉਹਨਾਂ ਦੀ ਤਾਜਪੋਸ਼ੀ ਹੈ ਉਹ ਗੁਰੂ ਸਾਹਿਬ ਦੀ ਹਜ਼ੂਰੀ ਚ ਹੋਣੀ ਹੁੰਦੀ ਹੈ, ਇਹ ਨਹੀਂ ਸਿਰ ਤੇ ਪੱਗ ਰੱਖ ਦਿਓ ਤੇ ਗੱਲ ਮੁੱਕ ਗਈ। ਉੱਥੇ ਪੰਥਕ ਜਿਹੜੀਆਂ ਸਾਡੀਆਂ ਸੰਪਰਦਾਵਾਂ, ਧਾਰਮਿਕ ਜਥੇਬੰਦੀਆਂ, ਸਿੰਘ ਸਭਾਵਾਂ, ਨਿਹੰਗ ਸਿੰਘ ਜਥੇਬੰਦੀਆਂ ਕਿੱਥੇ ਸੀਗੇ? ਭਾਈ ਰਣਜੀਤ ਸਿੰਘ ਦੀ ਤਾਜਪੋਸ਼ੀ ਹੁੰਦੀ ਤੇ ਕਈ ਘੰਟੇ ਤਾਜਪੋਸ਼ੀ ਲੱਗਦੇ, ਕਈ ਘੰਟੇ। ਸੈਂਕੜੇ ਜਥੇਬੰਦੀਆਂ ਆਈਆਂ ਸੀ ਜਿਨ੍ਹਾਂ ਨੇ ਉਹਨਾਂ ਨੂੰ ਕਿਰਪਾਨ ਵੀ ਭੇਟ ਕੀਤੀ, ਲੋਈ ਵੀ ਦਿੱਤੀ, ਸਰੋਪਾ ਵੀ ਦਿੱਤਾ ਤੇ ਦਸਤਾਰ ਵੀ ਦਿੱਤੀ।
ਜੀ।
ਚਾਰ ਪੰਡਾਂ ਦਸਤਾਰਾਂ ਦੀ ਬੱਝ ਗਈਆਂ ਸੀ, ਦਸਤਾਰਾਂ ਦੀਆਂ ਚਾਰ ਪੰਡਾਂ। ਉਹ ਸੀ ਤਾਜਪੋਸ਼ੀ ਜਿਹਨੂੰ ਸਭ ਨੇ ਸਲਾਹਿਆ ਸੀ ਵੀ ਇਹ ਤਾਜਪੋਸ਼ੀ ਜਥੇਦਾਰ ਦੀ ਹੋ ਰਹੀ ਹੈ। ਉਹਨਾਂ ਤੋਂ ਬਾਅਦ ਗਿਆਨੀ ਪੂਰਨ ਸਿੰਘ, ਗਿਆਨੀ ਪੂਰਨ ਸਿੰਘ ਦੀ ਤਾਜਪੋਸ਼ੀ ਅਕਾਲ ਤਖਤ ਤੇ ਨਹੀਂ, ਇਦੋਂ ਵੀ ਘਿਨਾਉਣੀ ਥਾਂ ਦੇ ਉੱਤੇ ਸਰਕਟ ਹਾਊਸ 'ਚ ਕੀਤੀ ਗਈ ਸੀ, ਸਰਕਾਰੀ ਸਰਕਟ ਹਾਊਸ ਵਿੱਚ ਕੀਤੀ ਗਈ ਸੀ। ਆਹ ਜਿਹੜੇ ਵਿਦਵਾਨ ਸਮਝਦੇ ਆਪਣੇ ਆਪ ਨੂੰ ਪ੍ਰੋਫੈਸਰ ਬਡੂੰਗਰ, ਉਹ ਤਾਜਪੋਸ਼ੀ ਕਰਨ ਵਾਲੇ ਸ਼ਾਮਲ ਸੀ। ਅਗਲੀ ਗੱਲ, ਜਦੋਂ ਤਾਜਪੋਸ਼ੀ ਕਿਸੇ ਜਥੇਦਾਰ ਦੀ ਹੁੰਦੀ ਆ, ਕਿਸੇ ਗ੍ਰੰਥੀ ਦੀ ਹੁੰਦੀ ਆ, ਤੇ ਬਕਾਇਦਾ ਤੌਰ ਤੇ ਉਹਨੂੰ ਪਹਿਲਾ ਸਰੋਪਾ ਜਿਹੜਾ ਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਦਿੰਦਾ ਵਾ।
ਜੀ।
ਕੀ ਉੱਥੇ ਹੈੱਡ ਗ੍ਰੰਥੀ ਹੈਗਾ ਸੀਗਾ? ਕੋਈ ਹੋਰ ਗ੍ਰੰਥੀ ਹੈਗਾ ਸੀਗਾ? ਕੀ ਸ਼੍ਰੋਮਣੀ ਕਮੇਟੀ ਪ੍ਰਧਾਨ ਹੈਗਾ ਸੀਗਾ? ਜੇ ਨਹੀਂ ਹੈਗਾ ਸੀ ਤੇ ਕਿਉਂ ਨਹੀਂ ਹੈਗਾ? ਜਵਾਬ ਦਿਓ ਤੁਸੀਂ ਇਹਦਾ। ਉੱਥੇ ਸਰੋਪਾ ਤੁਸੀਂ ਉੱਥੋਂ ਹੈੱਡ ਗ੍ਰੰਥੀ ਜਿਹੜਾ ਉੱਥੋਂ ਦਾ ਜੀ ਗ੍ਰੰਥੀ ਕੋਈ ਦਵਾਤਾ ਕਿਸੇ ਨੂੰ ਵੀ ਤਾਜਪੋਸ਼ੀ ਹੋ ਗਈ ਜੀ। ਕਿਉਂ ਚੋਰੀਆਂ ਕਮਾਉਂਦੇ ਹੋ? ਉਹ ਪੰਥ ਦਾ ਜਥੇਦਾਰ ਆ, ਨਾ ਕਿ ਬਾਦਲ ਦਲ ਦਾ ਜਥੇਦਾਰ। ਜੇ ਬਾਦਲ ਦਲ ਦਾ ਜਥੇਦਾਰ ਫਿਰ ਜੋ ਮਰਜ਼ੀ ਕਰੋ, ਤੁਹਾਨੂੰ ਕੋਈ ਨਹੀਂ ਪੁੱਛਦਾ, ਲੇਕਿਨ ਮਰਿਆਦਾ ਦੇ ਉਲੰਘਣਾ ਨਹੀਂ ਹੋਣਾ ਚਾਹੀਦਾ।
ਇੱਥੇ ਉਸੇ ਕੁਲਦੀਪ ਸਿੰਘ ਨੂੰ ਚਾਹੀਦਾ ਵੀ ਜਿਨ੍ਹਾਂ ਨੇ ਮਰਿਆਦਾ ਦੀ ਉਲੰਘਣਾ ਕਰੀ ਉਹਨਾਂ ਖਿਲਾਫ ਕਾਰਵਾਈ ਕਰੇ, ਜੇ ਨਹੀਂ ਕਰੇ ਬੰਦ ਕਰੇਗਾ ਫਿਰ। ਨਿਹੰਗ ਸਿੰਘ ਜਥੇਬੰਦੀਆਂ ਨੇ ਇੱਕ ਕਾਲ ਦਿੱਤੀ ਸੀ ਵੀ ਸਾਰੇ ਅਸੀਂ ਇਕੱਠੇ ਹੋ ਗਏ, ਅਸੀਂ ਇਸ ਤਾਜਪੋਸ਼ੀ ਦਾ ਵਿਰੋਧ ਕਰਾਂਗੇ, ਅਸੀਂ ਹੱਕ 'ਚ ਨਹੀਂ।
ਜੀ
ਪਹਿਲਾਂ ਇਹ ਦੱਸਿਆ ਜਾਵੇ ਗਿਆਨੀ ਰਘਬੀਰ ਸਿੰਘ ਨੂੰ ਲਾਹਿਆ ਕਿਉਂ ਗਿਆ, ਉਹਦਾ ਕਾਰਨ ਕੀ ਸੀਗਾ? ਤੁਸੀਂ ਕਹਿੰਦੇ ਉਹਨਾਂ ਨੇ ਆਪਣੀ, ਉਹ ਅਸਮਰਥ ਰਹੇ ਨੇ ਆਪਣੀ ਜਿਹੜੀ ਉਹਨਾਂ ਨੂੰ ਡਿਊਟੀ ਦਿੱਤੀ ਸੀ ਨਿਭਾਉਣ ਦੇ ਵਿੱਚ। ਜੇ ਇੱਥੇ ਸਮਰਥ ਰਹੇ ਤੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜੀ ਕਿਵੇਂ ਸਮਰਥ ਨੇ ਉਹ? ਗਿਆਨੀ ਸੁਲਤਾਨ ਸਿੰਘ ਜਿਹੜੇ ਸੀ ਕਾਰਜਕਾਰੀ ਜਥੇਦਾਰ ਲਾਏ ਗਏ ਸੀਗੇ, ਉਹਨਾਂ ਬਾਰੇ ਵੀ ਕਿਹਾ ਜੀ ਉਹ ਸਮਰਥ ਰਹੇ ਨੇ, ਉੱਥੇ ਗ੍ਰੰਥੀ ਸਮਰਥ ਕਿਵੇਂ ਹੋ ਗਏ ਫਿਰ? ਮਤਲਬ ਕੀ ਘਾਲੇ ਮਾਲੇ ਕੀਤੇ ਗਏ ਨੇ। 4 ਮੈਂਬਰ ਤੁਹਾਡੇ, ਇੱਕ ਮੈਂਬਰ ਛੱਡ ਗਿਆ, 3 ਮੈਂਬਰ ਵਿਰੋਧ 'ਚ ਖੜੇ ਹੋਏ ਵੀ ਭਾਈ ਤੁਸੀਂ ਗਲਤ ਕਰੇ, ਅਸੀਂ ਤੇ ਸਾਈਨ ਨਹੀਂ ਕਰੇ, ਸਾਡਾ ਐਡੀਸ਼ਨ ਨੋਟ ਲਿਖੋ। ਉਹ ਕੋਈ ਚੱਜ ਦਾ ਕੰਮ ਤੇ ਕਰ ਲਓ। ਕਿਉਂ ਸਿੱਖ ਧਰਮ ਨੂੰ ਬਦਨਾਮ ਕਰਦੇ ਹੋਏ ਤੁਸੀਂ? ਕਿਉਂ ਮਰਿਆਦਾ ਦਾ ਉਲੰਘਣਾ ਕਰ ਰਹੇ ਹੋ ਤੁਸੀਂ? ਕਿਉਂ ਪਰੰਪਰਾ ਦਾ ਕਥਨ ਕਰ ਰਹੇ ਹੋ ਤੁਸੀਂ? ਕਿਉਂ ਨਿਯਮਾਂ ਦਾ ਘਾਣ ਕਰ ਰਹੇ ਹੋ ਤੁਸੀਂ? ਫਿਰ ਲਿਆ ਕੇ ਬਿਠਾਤਾ ਇੱਕ ਬਹਾਦਰ ਬੰਦਾ ਉੱਥੇ, ਸੁੱਚਾ ਸਿੰਘ ਲੰਗਾਹ। ਕਿਆ ਬਾਤ ਹੈ, YouTube ਖੋਲੋ ਤੇ ਅੱਜ ਵੀ ਬੜਾ ਕੁਝ ਬੋਲਦੀ ਹੋ। ਸੁੱਚਾ ਸਿੰਘ ਲੰਗਾਹ ਕਹਿੰਦਾ ਜੀ ਇਹਨਾਂ ਦੇ ਪਿੱਛੇ ਬਕਾਇਦਾ ਤੌਰ ਤੇ ਬੀਜੇਪੀ ਤੇ ਆਰਐਸਐਸ ਆ। ਲੰਗਾਹ ਸਾਹਿਬ 26 ਸਾਲ ਜਿਹੜੇ ਤੁਸੀਂ ਲਹਿਰੇ ਲਏ ਨੇ ਉਹਨਾਂ ਨਾਲ, ਆਰਐਸ ਦੇ ਬੀਜੇਪੀ ਨਾਲ, ਉਹ ਭੁੱਲ ਗਏ ਹੋ। ਪਹਿਲਾਂ ਤੁਹਾਡੇ ਕੋਲ ਹੁੰਦਾ ਸੀ ਕਾਂਗਰਸ ਇਹਨਾਂ ਦੇ ਪਿੱਛੇ ਹੈ ਜੀ, ਹੁਣ ਬੀਜੇਪੀ ਤੇ ਆਰਐਸਐਸ ਆ ਗਈ ਹੈ। ਲੰਗਾਹ ਸਾਹਿਬ 1997 ਦੇ ਵਿੱਚ ਬਕਾਇਦਾ ਤੌਰ ਤੇ ਸਰਦਾਰ ਸੁਰਜੀਤ ਸਿੰਘ ਮਦਾਲਾ ਪ੍ਰਧਾਨ ਮੰਤਰੀ ਬਣਦੇ ਸੀਗੇ। ਜੇ ਤੁਹਾਡੇ ਆਕਾ ਨੇ ਬਿਨਾਂ ਸ਼ਰਤ ਹਮਾਇਤ ਨਾ ਦਿੱਤੀ ਹੁੰਦੀ ਬੀਜੇਪੀ ਨੂੰ, ਤੇ ਸਿਰਫ ਇਹ ਗੱਲ ਸੀ ਬਰਨਾਲਾ ਨਹੀਂ ਬਣ ਦੇਣਾ, ਬਾਕੀ ਕਾਲਾ ਚੋਰ ਬਣਦੇ ਤੇ ਕੋਈ ਗੱਲ ਨਹੀਂ। ਇਸ ਕਰਕੇ ਜੋ ਵੀ ਕੱਲ ਹੋਇਆ ਬਿਲਕੁਲ ਗਲਤ ਹੋਇਆ ਵਾ। ਮੈਂ ਇਹ ਗੱਲ ਪੁੱਛਣੀ ਚਾਹੁੰਦਾ ਇਹਨਾਂ ਨੂੰ, ਇਹ ਕਹਿ ਰਹੇ ਨੇ ਕਿ ਵੇਖੋ ਜੀ ਇਹ ਮਰਿਆਦਾ ਦਾ ਉਲੰਘਣ ਹੋਇਆ। ਗਿਆਨੀ ਜਿਹੜੇ ਸਾਡੇ ਹਰਪ੍ਰੀਤ ਸਿੰਘ ਹੋਰੀ ਆ, ਉਹਨਾਂ ਸਤਿਗੁਰ ਦੀ ਹਾਜ਼ਰੀ ਦੇ ਵਿੱਚ ਖੜੋ ਕੇ ਤੇ ਪੰਜਾਂ ਪਿਆਰਿਆਂ ਨੂੰ ਕੋਲ ਖੜਾ ਕਰ ਲਿਆ, ਆਪਣਾ ਸਪਸ਼ਟੀਕਰਨ ਦਿੱਤਾ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ, ਤੇ ਜਿਹਨੂੰ ਸਪਸ਼ਟੀਕਰਨ ਦੇ ਉੱਤੇ ਮੋਹਰ ਲਾਈ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਨੇ ਵੀ ਜਦੋਂ ਆਪਣਾ ਸਪਸ਼ਟੀਕਰਨ ਦਿੱਤਾ ਹੁਣ ਗੱਲ ਖਤਮ। ਉੱਥੇ ਤੇ ਤੁਸੀਂ ਕਹਿੰਦੇ ਹੋ ਮਰਿਆਦਾ ਦਾ ਉਲੰਘਣ ਹੋਇਆ।
ਇੱਥੇ ਕੀ ਕਹੋਗੇ ਤੁਸੀਂ? ਜੇ ਉਹਨੇ ਮਰਿਆਦਾ ਉਲੰਘਣ ਕੀਤਾ ਤੇ ਉਲੰਘਣ ਤੁਸੀਂ ਵੀ ਕੀਤਾ, ਉਹਨੇ ਕੀਤਾ ਨਹੀਂ ਲੇਕਿਨ ਤੁਸੀਂ ਜ਼ਰੂਰ ਕੀਤਾ। ਕੋਈ ਉਹਨੇ ਅਖੰਡ ਪਾਠ ਨਹੀਂ ਰੋਕਿਆ, ਕੋਈ ਉਹਨੇ ਹੱਥ ਦੀ ਵਾਰ ਨਹੀਂ ਰੋਕੀ, ਕੁਛ ਨਹੀਂ ਰੋਕਿਆ। ਲੇਕਿਨ ਤੁਸੀਂ ਜੋ ਮਰਜ਼ੀ ਲਿਖਵਾ ਲਓ, ਉਹਨਾਂ ਵਿਚਾਰੇ ਮੁਲਾਜ਼ਮਾਂ ਕੋਲੋਂ ਲਿਖ ਕੇ ਦੇ ਦੇਣਗੇ, ਉਹਨੂੰ ਕੋਈ ਗੱਲ ਨਹੀਂ। ਜੇ ਗਿਆਨੀ ਹਰਪ੍ਰੀਤ ਸਿੰਘ ਦੀ ਤੁਸੀਂ ਕਹਿੰਦੇ ਉਹਨੇ ਮਰਿਆਦਾ ਉਲੰਘਣਾ ਕੀਤਾ ਤੇ ਇੱਥੇ ਮਰਿਆਦਾ ਉਲੰਘਣਾ ਨਹੀਂ ਹੋਇਆ ਤੇ ਦੱਸ ਦਿਓ ਸਾਨੂੰ ਪਹਿਲਾਂ ਤੁਸੀਂ। ਉੱਥੇ ਤਾਂ ਕਾਰਵਾਈ ਕਰਤੀ, ਤੁਹਾਡੇ ਖਿਲਾਫ ਕਾਰਵਾਈ ਕੌਣ ਕਰੂਗਾ? ਇਸ ਕਰਕੇ ਇਹ ਜੋ ਹੋ ਰਿਹਾ ਗਲਤ ਹੋ ਰਿਹਾ। ਗਿਆਨ ਸਾਡੀ ਕੋਈ ਦੁਸ਼ਮਣੀ ਨਹੀਂ ਇਹਦੇ ਨਾਲ, ਗਿਆਨੀ ਆਪਣੇ ਗਿਆਨੀ ਕੁਲਦੀਪ ਸਿੰਘ ਨਾਲ। ਚੰਗੀ ਗੱਲ, ਇਹੋ ਜਿਹੇ ਨੌਜਵਾਨ ਬਣਨੇ ਚਾਹੀਦੇ ਆ, ਅੱਗੇ ਆਉਣੇ ਚਾਹੀਦੇ ਆ। ਲੇਕਿਨ ਜਿਸ ਤਰੀਕੇ ਨਾਲ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ ਉਹਦੇ ਤੇ ਇਤਰਾਜ਼ ਸਾਨੂੰ ਨਹੀਂ, ਸਾਰੀ ਦੁਨੀਆ ਨੂੰ ਇਤਰਾਜ਼ ਆ, ਸਾਰੀਆਂ ਸੰਸਥਾਵਾਂ ਨੂੰ ਇਤਰਾਜ਼ ਆ। ਪਹਿਲਾਂ ਇਹ ਸਪਸ਼ਟ ਕੀਤਾ ਜਾਵੇ ਵੀ ਭਾਈ ਗਿਆਨੀ ਰਘਬੀਰ ਸਿੰਘ ਦੀ ਜਿਹੜੀ ਛੁੱਟੀ ਕਿਉਂ ਕੀਤੀ ਗਈ।
ਅੱਛਾ ਪੱਟੀ ਸਾਹਿਬ, ਜਦੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਆ ਉਹ ਮੀਡੀਆ ਨਾਲ ਗੱਲ ਕਰ ਰਹੇ ਸੀਗੇ ਤਾਂ ਉਹਨਾਂ ਨੇ ਕਿਹਾ ਵੀ ਜਿਹੜੇ 2 ਦਸੰਬਰ ਦੇ ਫੈਸਲੇ ਆ ਇਹ ਤਾਂ ਬਿਲਕੁਲ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਹੋਏ ਆ, ਪਰ ਨਜ਼ਰਸਾਨੀ ਕੀਤੀ ਜਾਊਗੀ ਜਿਹੜੀ ਭਰਤੀ ਕਮੇਟੀ ਬਣਾਈ ਗਈ ਹੈ।
ਉਹਦਾ ਕਾਰਨ
ਹੁਣ ਇਹ ਨਜ਼ਰਸਾਨੀ ਕੀ, ਇਹਦੇ ਕੀ ਅਰਥ ਕੱਢੀਏ ਜੀ? ਇਹ ਨਜ਼ਰਸਾਨੀ ਕੀ ਆ? ਉਹਦੇ 'ਚ ਕੋਈ ਮੈਂਬਰ ਤਬਦੀਲ ਕੀਤੇ ਜਾਣਗੇ, ਕੀ ਕੀਤਾ ਜਾਊਗਾ ਜੀ?
ਵੇਖੋ, ਮੈਂ ਤੁਹਾਨੂੰ ਦੱਸ ਦਿੱਤਾ ਵੀ ਜਿਹੜੇ ਸੁਧਾਰਵਾਦੀ ਨੇ ਉਹਨਾਂ ਦੀ ਅੱਜ ਮੀਟਿੰਗ ਹੋਈ ਆ ਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਕਹਿ ਦਿੱਤਾ ਵੀ ਜਿਹੜੇ 11 ਮੈਂਬਰਾਂ ਨੇ ਭਾਈ ਗਿਆਨੀ ਰਘਬੀਰ ਸਿੰਘ ਦੀ ਛੁੱਟੀ ਕੀਤੀ ਹੈ ਤੇ ਗਿਆਨੀ ਕੁਲਦੀਪ ਸਿੰਘ ਨੂੰ ਲਗਾਇਆ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਊਗਾ।
ਜੀ। ਅੱਛਾ
12, 13 ਤੇ 14 ਤਰੀਕ ਦਿੱਤੀ ਗਈ ਹੈ। ਤੇ ਨਾਲ ਇਹ ਵੀ ਕੀਤਾ ਗਿਆ ਵੀ ਜਿੰਨੀਆਂ ਵੀ ਜਥੇਬੰਦੀਆਂ ਨੇ ਹੁਣ ਤੱਕ ਉਹਨਾਂ ਦਾ ਸਾਥ ਦਿੱਤਾ, ਸਭ ਦਾ ਜਿਹੜਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਗਿਆ।
ਅੱਛਾ।
ਜਿਸ ਤਰੀਕੇ ਨਾਲ ਗਿਆਨੀ ਕੁਲਦੀਪ ਸਿੰਘ ਦੀ ਤਾਜਪੋਸ਼ੀ ਗਈ ਆ, ਉਹਦਾ ਮਤਾ ਪਾਸ ਪ੍ਰਥਾ ਕਰਕੇ ਨਿਖੇਧੀ ਕੀਤੀ ਗਈ ਤੇ ਬਾਬਾ ਬਲਬੀਰ ਸਿੰਘ ਵੱਲੋਂ ਲਏ ਗਏ ਸਟੈਂਡ ਦੀ ਸ਼ਲਾਘਾ ਕੀਤੀ ਗਈ ਹੈ।
ਜੀ।
ਇੱਕ 10 ਮੈਂਬਰੀ ਕਮੇਟੀ ਬਕਾਇਦਾ ਤੌਰ ਤੇ ਜਿਹੜੀ ਅੱਜ ਬਾਬਾ ਬਲਬੀਰ ਸਿੰਘ ਨੂੰ ਮਿਲਣ ਵਾਸਤੇ ਅਨੰਦਪੁਰ ਸਾਹਿਬ ਲਈ ਰਵਾਨਾ ਹੋ ਚੁੱਕੀ ਹੈ, ਤਾਂ ਕਿ ਉਹਨਾਂ ਨਾਲ ਅਗਲੀ ਰਣਨੀਤੀ ਤੈਅ ਕੀਤੀ ਜਾਵੇ। 18 ਤਰੀਕ ਨੂੰ, 18 ਮਾਰਚ ਨੂੰ ਜਿਹੜੀ ਅਕਾਲ ਤਖਤ ਤੋਂ ਭਰਤੀ ਮੁਹਿੰਮ ਸ਼ੁਰੂ ਕਰਨੀ ਆ, ਉਹਦੇ ਵਿੱਚ ਸਾਰੀਆਂ ਪੰਥਕ ਜਥੇਬੰਦੀਆਂ ਨੂੰ ਸੱਦਾ ਦਿੱਤਾ ਵੀ ਸਾਰੇ ਆਓ ਤੁਸੀਂ ਉੱਥੇ।
ਜੀ।
ਹੁਣ ਕਿੰਨੀਆਂ ਕੁ ਜਥੇਬੰਦੀਆਂ ਸਾਨੂੰ ਨਹੀਂ ਪਤਾ ਇਹਦੇ ਬਾਰੇ 'ਚ। ਅੱਜ ਵੀ ਪੰਥਕ ਤਾਲਮੇਲ ਸੰਗਠਨ ਜਿਨ੍ਹਾਂ ਦੇ ਵਿੱਚ ਕਰੀਬ ਕਰੀਬ 1 ਦਰਜਨ ਦੇਸ਼ ਵਿਦੇਸ਼ ਦੀਆਂ ਜਥੇਬੰਦੀਆਂ ਸ਼ਾਮਲ ਨੇ, ਉਹ ਵੀ ਅਕਾਲ ਤਖਤ ਦੇ ਉੱਤੇ ਅਰਦਾਸ ਕਰਕੇ ਗਏ ਨੇ। ਉਹਨਾਂ ਨੇ ਕਿਹਾ ਵੀ ਜੋ ਕੀਤਾ ਇਹਨਾਂ ਗਲਤ ਕੀਤਾ, ਅਜੇ ਵੀ ਮੌਕਾ ਵਾ, ਪਹਿਲਾਂ ਇੱਕ ਮਹੀਨਾ ਲੇਟ ਕਰ ਦਿਓ ਕਾਰਜ ਭਾਰ ਸੰਭਾਲਣ ਵਾਸਤੇ ਅਕਾਲ ਤਖਤ ਦਾ। ਇੱਕ ਮਹੀਨੇ ਸਾਰੀਆਂ ਪੰਥਕ ਜਥੇਬੰਦੀ ਇੱਕ ਮੀਟਿੰਗ ਕਾਲ ਕਰੋ, ਇਕੱਤਰਤਾ ਕਰੋ, ਉਹ 'ਚ ਫੈਸਲਾ ਲਿਆ ਜਾਵੇ ਵੀ ਕਰਨਾ ਕੀ ਹੈ। ਸੁਝਾਅ ਤੇ ਗਿਆਨੀ ਕੇਵਲ ਸਿੰਘ ਦਾ ਬਿਲਕੁਲ ਠੀਕ ਆ, ਪਰ ਮੰਨਣਾ ਕਿਹਨੇ? ਜਿਹੜਾ ਬੰਦਾ ਵੀ ਅੱਜ ਦੀ ਡੇਟ 'ਚ ਬਾਦਲ ਦਲ ਦਾ ਜਾਂ ਸ਼੍ਰੋਮਣੀ ਕਮੇਟੀ ਦੀ ਵਿਰੋਧ ਕਰਦੇ, ਇੱਕੋ ਗੱਲ ਕਹਿੰਦੇ ਤੇ ਮਗਰਲੇ ਪਾਸੇ ਬੀਜੇਪੀ, ਪਹਿਲਾਂ ਕਾਂਗਰਸ ਕਹਿੰਦੇ ਹੁੰਦੇ ਸੀਗੇ, ਅੱਜ ਕੱਲ੍ਹ ਬੀਜੇਪੀ ਕਹਿਣਾ ਸ਼ੁਰੂ ਕਰਤਾ। ਉਹੀ ਬੀਜੇਪੀ ਆ ਜਿਹਦੇ ਨਾਲ ਇੱਕੇ ਥਾਲੀ 'ਚ ਖਾਂਦੇ ਰਹੇ ਹੋ ਤੁਸੀਂ, ਦੇਗਾਂ ਚੱਟਦੇ ਰਹੇ ਹੋ ਤੁਸੀਂ, ਕਿਹੜਾ ਕੰਮ ਨਹੀਂ ਕੀਤਾ ਤੁਸੀਂ। ਇਸ ਕਰਕੇ ਉਹਨਾਂ ਦੀ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਵੀ ਉਹਨਾਂ ਨੇ ਇਹ ਫੈਸਲਾ ਕਰ ਲਿਆ ਵੀ 18 ਤਰੀਕ ਨੂੰ ਅਸੀਂ ਭਰਤੀ ਮੁਹਿੰਮ ਸ਼ੁਰੂ ਕਰਾਂਗੇ। ਜਿਹੜੀ ਗਿਆਨੀ ਕਿਹਾ ਬਕਾਇਦਾ ਤੌਰ ਤੇ ਕੁਲਦੀਪ ਸਿੰਘ ਨੇ ਨਜ਼ਰਸਾਨੀ, ਨਜ਼ਰਸਾਨੀ ਜੇ ਕਰਨਗੇ ਤੇ ਉਹਦੇ ਤੇ ਰੋਕ ਨਹੀਂ ਲਾ ਸਕਦੇ।
ਜੀ।
ਨਜ਼ਰਸਾਨੀ ਇਹ ਕੀਤੀ ਜਾ ਸਕਦੀ ਹੈ ਵੀ ਇਹਦੀ ਗਿਣਤੀ ਵਧਾ ਦਿਓ,
ਅੱਛਾ ਜੀ।
ਗਿਣਤੀ ਵਧਾ ਦਿੱਤੀ ਜਾਵੇ ਵੀ ਇਹਦੇ ਬੰਦੇ 4 ਬੰਦੇ ਹੋਰ ਪਾ ਲਓ ਜੀ ਤੁਸੀਂ। ਜੇ ਕਹਿਣਗੇ ਨਾ ਰੋਕ ਲਾਈ ਜਾਂਦੀ ਹੈ ਤੇ ਫਿਰ ਤੇ ਉਹ ਨਜ਼ਰਸਾਨੀ ਨਹੀਂ ਹੈਗੀ, ਉਹ ਤੇ ਫਿਰ ਇੱਕ ਐਕਸ਼ਨ ਆ। ਅਸੀਂ ਕਹਿੰਦੇ ਉਹ ਐਕਸ਼ਨ ਨਾ ਕੀਤਾ ਜਾਵੇ, ਸਿਰਫ ਤੇ ਸਿਰਫ ਜੇ ਕਰਨਾ ਵਾ ਤੇ ਬਕਾਇਦਾ ਤੌਰ ਤੇ ਨਜ਼ਰਸਾਨੀ ਕਰਕੇ ਤੇ ਭਰਤੀ ਹੋਣ ਦੇ ਵਿੱਚ ਪੈਂਤੀ ਤੇ ਅਕਾਲੀ ਦਲ ਦੀ ਹੋਣੀ ਆ। ਜਿਹੜੀ ਭਰਤੀ ਦਾ 33 ਲੱਖ ਦਾ ਦਾਅਵਾ ਕਰਦੇ ਆ, ਅਕਾਲ ਤਖਤ ਇੱਕ ਕਮੇਟੀ ਬਣਾ ਕੇ ਜਾਂਚ ਕਰਾਵੇ ਤੇ ਬਿੱਲੀ ਥੈਲਿਓਂ ਬਾਹਰ ਆ ਜਾਊਗੀ।
ਜੀ
33 ਲੱਖ ਦੀ ਭਰਤੀ ਹੋਏਗੀ, 3 ਲੱਖ ਦੀ ਭਰਤੀ ਹੋਈ ਹੈ। ਤੁਹਾਡੇ ਤੇ ਭਰਤੀ ਕਾਪੀ ਲੈਣ ਨੂੰ ਤਿਆਰ ਨਹੀਂ ਸੀਗਾ। ਲੋਕ ਤੁਹਾਨੂੰ ਉੱਥੇ ਆਪਣੇ ਪਿੰਡਾਂ ਦੇ ਜਾਂਦੇ ਨੂੰ ਭਜਾਉਂਦੇ ਸੀ ਅੱਗੇ ਲਾ ਕੇ, ਦੌੜ ਜਾਓ ਭਾਈ, ਕੋਈ ਭਰਤੀ ਭੁਰਤੀ ਨਹੀਂ ਕਰਨੀ। ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਤੁਸੀਂ ਯਾਰ? ਕਿਉਂ ਫਿਰ ਅੰਧੇ ਦੇ ਪੈਰ ਤੇ ਘੋੜਾ ਮਾਰ ਰਹੇ ਹੋ? ਸਭ ਨੂੰ ਇਹ ਆਸ ਸੀਗੀ ਵੀ 2 ਦਸੰਬਰ ਦੇ ਹੁਕਮਨਾਮਿਆਂ ਦੇ ਉੱਤੇ ਜਿਨ੍ਹਾਂ ਵਿੱਚ ਇੱਕ ਤੇ ਭਰਤੀ ਕਮੇਟੀ ਸੀ, ਇੱਕ ਫਖਰੇ ਕੌਮ ਸੀ, ਉਹ ਵਾਪਸ ਦੇਣ ਦੀ ਗੱਲ, ਲੇਕਿਨ ਉਹਦੇ ਤੇ ਹਾਲ ਦੀ ਘੜੀ ਲੀਕ ਮਾਰਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵੀ ਵੇਖੋ ਕੀ ਕਰਦੇ ਪਤਾ ਨਹੀਂ। 2011 ਦੇ ਵਿੱਚ, ਦਸੰਬਰ 2011 ਦੇ ਵਿੱਚ ਫਖਰੇ ਕੌਮ ਦਿੱਤਾ ਜਾਂਦਾ ਵਾ।
ਜੀ
ਹੋਲੇ ਮਹੱਲੇ ਦੇ ਮੇਲੇ ਦੇ ਉੱਤੇ ਜਥੇਦਾਰ ਅਕਾਲ ਤਖਤ ਗਿਆਨੀ ਗੁਰਬਚਨ ਸਿੰਘ ਹੋਰੀ ਅਨਾਉਂਸ ਕਰਦੇ ਨੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਬੜੀਆਂ ਜੇਲ੍ਹਾਂ ਕੱਟੀਆਂ ਨੇ, ਕੌਮ ਵਾਸਤੇ ਬੜਾ ਕੁਝ ਕੀਤਾ ਵਾ, ਦੇਸ਼ ਵਾਸਤੇ ਬੜਾ ਕੁਝ ਕੀਤਾ ਵਾ, ਆਪਣੀ ਜ਼ਿੰਦਗੀ ਬਰਬਾਦ ਕਰਕੇ ਜਿਹੜਾ ਕੌਮ ਦਾ ਦੀਵਾ ਜਗਦਾ ਰੱਖਿਆ ਵਾ, ਬੜਾ ਕੁਝ ਕਿਹਾ ਉਹਨਾਂ ਨੇ।
ਜੀ
ਤੇ ਨਾਲ ਕਿਹਾ ਜੀ ਅਸੀਂ ਫਖਰੇ ਕੌਮ ਦਿਆਂਗੇ ਇਹਨਾਂ ਨੂੰ। ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਕਹਿੰਦੇ ਸੀ ਤਾਏ ਦੀ ਧੀ ਚਲੀ ਤੇ ਮੈਂ ਕਿਉਂ ਰਵਾਂ ਇਕੱਲੀ, ਉਹਨਾਂ ਨੇ ਸਟੇਜ ਤੋਂ ਹੀ ਬੜੇ ਉੱਚੀ ਸਾਰੀ ਕਿਹਾ ਸੀ ਫਖਰੇ ਕੌਮ ਦੇ ਨਾਲ ਅਸੀਂ ਪੰਥ ਰਤਨ ਵੀ ਦੇਵਾਂਗੇ।
ਇੰਨੀ ਚਮਚਾਗਿਰੀ ਸੀ ਵੀ ਇੱਕ ਦਿਨ ਅੱਗੇ ਕਿਵੇਂ ਲੰਘਣਾ ਸੀ। ਮੈਂ ਆਪਣੀ ਗੱਲ ਕਰਦਾ, ਮੈਂ ਉਹਦੇ ਵਿਰੋਧ ਕੀਤਾ ਸੀਗਾ। ਮੈਂ ਕਿਹਾ ਕੱਲ੍ਹ ਨੂੰ ਇਹ ਬੰਦੇ ਨੇ ਗਲਤੀ ਕੀਤੀ ਤੇ ਫਿਰ ਇਹਦੇ ਬਾਰੇ ਕੀ ਕਹੋਗੇ ਤੁਸੀਂ? ਤੇ ਮੁੜ ਕੇ ਉਸ ਤੋਂ ਬਲੰਡਰ ਗਲਤੀਆਂ ਹੋਈਆਂ। ਪੰਥ ਰਤਨ ਸਾਡਾ ਜਿਹੜਾ ਵਾ ਨਿਸ਼ਾਨੇ ਹੈਦਰ ਇੱਕ ਆਰਮੀ 'ਚ ਦਿੱਤਾ ਜਾਂਦਾ, ਪਾਕਿਸਤਾਨ ਦੇ ਵਿੱਚ ਅਵਾਰਡ ਦਿੱਤਾ ਜਾਂਦਾ ਵਾ।
ਬਿਲਕੁਲ।
ਸਾਡੇ ਪਰਮ ਵਿੱਚ ਕਹਿੰਦਾ ਇਹ ਇਸ ਦੁਨੀਆ ਤੋਂ ਕੂਚ ਕਰਨ ਤੋਂ ਬਾਅਦ ਦਿੱਤਾ ਜਾਂਦਾ ਵੀ ਇਹਦੀ ਬੰਦੇ ਦੀ ਬੜੀ ਕੁਰਬਾਨੀ ਹੈ, ਬੜੀ ਇਹਦੀ ਬੜੇ ਇਹਨੇ ਚੰਗੇ ਕੰਮ ਕੀਤੇ ਆ। ਉੱਥੇ ਸਾਡਾ ਪੰਥ ਰਤਨ ਅਸੀਂ ਇਸ ਦੁਨੀਆ ਤੋਂ ਕੂਚ ਕਰਨ ਤੋਂ ਬਾਅਦ ਦਿੰਦੇ ਆ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਬਾਅਦ ਦਿੱਤਾ ਗਿਆ। ਇਸ ਕਰਕੇ ਉਹ ਪੰਥ ਰਤਨ ਜਿਹੜਾ ਸੀ, ਜਿਹੜਾ ਮੈਂ ਤੇ ਉਦੋਂ ਕਿਹਾ ਸੀ ਦੇਣਾ ਵੀ ਗਲਤ ਆ, ਵਾਪਸ ਲੈਣਾ ਵੀ ਗਲਤ ਆ, ਜੇ ਦੁਬਾਰਾ ਦਿੱਤਾ ਤੇ ਉਦੋਂ ਵੱਧ ਗਲਤੀ ਹੋਊਗੀ ਕਰਨ ਵਾਲੀ। ਇਸ ਕਰਕੇ ਉਹਨਾਂ ਨੇ ਇਹ ਕਹਿ ਦਿੱਤਾ ਵੀ ਸਾਡੀ ਜਿਹੜੀ ਹੈਗੀ ਹੈ ਅਸੀਂ ਇਹਦੇ ਤੇ ਬਿਲਕੁਲ ਨਹੀਂ ਕਰਾਂਗੇ ਵੀ ਜਿਹੜਾ ਪੰਥ ਰਤਨ ਵਾਪਸ ਦੀ ਗੱਲ ਨਹੀਂ ਕੀਤੀ। ਉਹਨਾਂ ਕਿਹਾ ਵੀ 2 ਸਤੰਬਰ 2 ਦਸੰਬਰ ਜਿਹੜੇ ਹੁਕਮਨਾਮੇ ਹੋਏ ਨੇ ਉਹ ਗੁਰਮਤਿ ਦੀ ਰੋਸ਼ਨੀ 'ਚ ਹੋਏ ਨੇ, ਉਹ ਵਾਪਸ ਨਹੀਂ ਲਏ ਜਾਣਗੇ। ਮੈਂ ਤੁਹਾਨੂੰ ਇਸੇ ਕਰਕੇ ਕਿਹਾ ਵੀ ਨਜ਼ਰਸਾਨੀ ਦਾ ਮਤਲਬ ਹੁੰਦਾ ਇਹਦੀ ਗਿਣਤੀ ਵਧਾ ਦਿੱਤੀ ਜਾਵੇ, ਇਹਦੀ ਕਾਰਜਸ਼ੈਲੀ ਤਬਦੀਲੀ ਕੀਤੀ ਜਾਵੇ। ਜੇ ਇਹਦੇ ਤੇ ਰੋਕ ਲਾਉਂਦੇ ਆ ਤੇ ਫਿਰ ਆਟੋਮੈਟਿਕਲੀ ਹੋ ਗਿਆ ਵੀ ਜਿਹੜਾ ਹੁਕਮਨਾਮੇ ਸੀ, ਜਿਹੜੀ ਗੱਲ ਕਹੀ ਉਹਨਾਂ ਨੇ, ਉਹ ਆਪਣੀ ਗੱਲ ਤੋਂ ਮੁੱਕਰ ਰਹੇ ਨੇ। ਜੀ ਜੀ।
ਅੱਛਾ ਪੱਟੀ ਸਾਹਿਬ, ਸਵਾਲ ਇੱਥੇ ਇਹ ਆ ਵੀ ਜਦੋਂ ਦਸਤਾਰਬੰਦੀ ਸਵੇਰੇ ਹੋ ਜਾਂਦੀ ਆ, ਮੂੰਹ ਹਨੇਰੇ ਹੋ ਜਾਂਦੀ ਆ, ਉਸ ਤੋਂ ਬਾਅਦ SGPC ਨੂੰ ਸਫਾਈ ਦੇਣੀ ਪੈਂਦੀ ਆ, ਸੋਸ਼ਲ ਮੀਡੀਆ ਦੇ ਉੱਤੇ ਸਵਾਲਾਂ ਦੀ ਇੱਕ ਝੜੀ ਲੱਗ ਜਾਂਦੀ ਆ, ਪੰਥਕ ਲੋਕ ਜਿਹੜੇ ਆ, ਜਿਹੜੀ ਸਿੱਖ ਸੰਗਤ ਆ, ਉਹ ਇੰਨੇ ਸਾਰੇ ਸਵਾਲ ਜਿਹੜੇ ਆ ਉਹ ਖੜੇ ਕਰ ਦਿੰਦੀ ਆ। ਤੇ ਜਦੋਂ ਇੰਨੇ ਸਾਰੇ ਸਵਾਲਾਂ ਦੇ ਵਿੱਚ ਇੱਕ ਦਸਤਾਰਬੰਦੀ ਘਿਰੀ ਹੋਵੇ ਤਾਂ ਫਿਰ ਇਹ ਕੌਮ ਦੀ ਅਗਵਾਈ ਕਿਵੇਂ ਹੋਊਗੀ? ਕਿਉਂਕਿ ਸਵਾਲ ਭਰੇ ਪਏ ਆ ਇਸ ਵਕਤ ਸੋਸ਼ਲ ਮੀਡੀਆ ਦੇ ਉੱਤੇ।
ਗੱਲ ਇਹ ਜੀ, ਸੋਸ਼ਲ ਮੀਡੀਆ ਤੇ ਜਿਹੜੇ ਹੁੰਦੇ ਨਾ ਸਾਡੇ ਆਪਣੇ ਫੇਸਬੁੱਕੀ ਯੋਧੇ, ਉੱਥੋਂ ਤੱਕ ਸੀਮਿਤ ਹੁੰਦੇ। ਜਿੰਨਾ ਚਿਰ ਅਸੀਂ ਆ ਕੇ ਸੜਕਾਂ ਦੇ ਉੱਤੇ ਕੋਈ ਸੰਘਰਸ਼ ਨਹੀਂ ਕਰਾਂਗੇ, ਓਨਾ ਚਿਰ ਸਾਡੀ ਕੋਈ ਸੁਣਵਾਈ ਨਹੀਂ ਹੋਣੀ। ਸੋਸ਼ਲ ਮੀਡੀਆ ਦੇ ਉੱਤੇ, WhatsApp ਉੱਤੇ ਜੇ ਕੋਈ ਡੈਥ ਹੋ ਗਈ ਰਿਪ ਪਾ ਦਿਓਗੇ, ਜੇ ਕਿਸੇ ਜਨਮ ਦਿਨ ਤੇ ਵਧਾਈ ਦੇ ਦਿਓਗੇ, ਤੇ ਜੇ ਕੋਈ ਚੰਗਾ ਕੰਮ ਗੁੱਡ ਕਹਿ ਦਿਓ, ਇਹ ਤੋਂ ਵੱਧ ਕੁਛ ਨਹੀਂ ਉਹਨਾਂ ਨੂੰ ਹੁੰਦਾ। ਜਦੋਂ ਉਹਨਾਂ ਨੂੰ ਕਹਿ ਦਿੰਦੀ ਫਲਾਣੀ ਜਗ੍ਹਾ ਜਾਣਾ ਆਪਾਂ ਤੇ ਕੁਝ।
ਪੱਟੀ ਸਾਹਿਬ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹੋ ਗਿਆ। ਮੇਰੇ ਕਹਿਣ ਤੋਂ ਭਾਵ ਆ ਵੀ ਇਹ ਜਿਹੜਾ ਰੋਸ ਆ ਜਿਹੜਾ ਸੋਸ਼ਲ ਮੀਡੀਆ ਤੋਂ, ਇਹ ਆਮ ਜਨਤਾ ਦੇ ਵਿੱਚ ਜਦੋਂ ਆਪਾਂ ਗੱਲਬਾਤ ਵੀ ਕੀਤੀ, ਮੈਂ ਕਈ ਲੋਕਾਂ ਨੂੰ ਮਿਲਿਆ ਵੀ, ਗੱਲਬਾਤ ਵੀ ਕੀਤੀ, ਉਹ ਇਹ ਗੱਲਾਂ ਬਾਤਾਂ ਕਰਦੇ ਵੀ ਪਏ ਆ, ਉਹ ਸਵਾਲ ਖੜਾ ਕਰਦੇ ਵੀ ਪਏ ਆ, ਕਮੇਟੀ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਵੀ ਚੁੱਕਦੇ ਪਏ ਆ ਬਈ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੈ ਤੇ ਕੌਮ ਦੇ ਜਥੇਦਾਰ ਦੀ ਦਸਤਾਰਬੰਦੀ ਹੋਣਾ, ਤੇ ਫਿਰ ਉਹ ਅਗਵਾਈ ਕਿਵੇਂ ਕਰੂਗਾ? ਸਵਾਲ ਬੜਾ ਛੋਟਾ ਜਿਹਾ ਪਰ ਇਹਦੇ ਮਾਇਨੇ ਬਹੁਤ ਵੱਡੇ ਆ ਪੱਟੀ ਸਾਹਿਬ।
ਜੀ ਜੀ ਜੀ।
ਵੇਖੋ, ਤੁਹਾਡੀ ਗੱਲ ਠੀਕ ਹੈ ਵੀ ਇਹ ਸਵਾਲ ਬੜੇ ਵੱਡੇ, ਪਰ ਸਵਾਲਾਂ ਦਾ ਜਵਾਬ ਕੌਣ ਦੇਵੇ?
ਜੀ
ਜਿਹੜੇ ਜਵਾਬ ਦੇਣ ਵਾਲੇ ਨੇ ਉਹ ਬੜੀ ਕਹਿੰਦੇ ਤੇ ਬੜੀ ਦੂਰ ਅੰਦੇਸ਼ੀ ਨੇ ਫੈਸਲਾ ਲਿਆ ਗਿਆ ਜੀ ਅਸੀਂ,
ਜੀ ਜੀ
ਇਹ ਤੇ ਬਹੁਤ ਵਧੀਆ ਫੈਸਲਾ ਲਿਆ ਗਿਆ ਜੀ। ਤੇ ਖਵਾਜੇ ਦਾ ਗਵਾਹ ਡੱਡੂ ਕਹਿੰਦੇ ਹੁੰਦੇ ਆ, ਉਹਨਾਂ ਦੀ ਜਿਹੜੀ ਵਕਾਲਤ ਉਹ ਕਰ ਰਹੇ ਨੇ ਸੁੱਚਾ ਸਿੰਘ ਲੰਗਾਹ, ਜਿਹੜੇ ਕਹਿੰਦੇ ਜੀ ਇਹ ਦੂਰ ਅੰਦੇਸ਼ੀ ਨੇ ਫੈਸਲਾ ਲੱਗਿਆ, ਬਹੁਤ ਵਧੀਆ ਕੀਤਾ ਗਿਆ। ਬਾਬਾ ਬਲਬੀਰ ਸਿੰਘ ਬਾਰੇ ਸਵਾਲ ਪੁੱਛਿਆ ਗਿਆ ਤੇ ਉਹ ਇੰਨੀ ਗੱਲ ਕਹਿੰਦਾ ਜੀ ਕਿਹੜਾ ਬਾਬਾ ਬਲਬੀਰ ਸਿੰਘ? ਬੁੱਢਾ ਦਲ ਵਾਲਾ, ਉਹ ਜਿਨ੍ਹਾਂ ਨੇ ਬਕਾਇਦਾ ਤੌਰ ਤੇ ਜਿਹੜੀ ਭਾਰਤ ਸਰਕਾਰ ਸੀ ਤੋਪਾਂ ਤੇ ਟੈਂਕਾਂ ਨਾਲ ਅਕਾਲ ਤਖਤ ਢਾਇਆ, ਉਹਨੂੰ ਬਣਾਇਆ ਸੀਗਾ।
ਹੂੰ
ਲੇਕਿਨ ਗੱਲ ਸਿਰਫ ਇਹ ਵੀ ਉਹਨਾਂ ਬਣਾਇਆ, ਜਦੋਂ ਬਾਬਾ ਸੰਤਾ ਸਿੰਘ ਨੂੰ ਪੁੱਛਿਆ ਸੀ ਅਸੀਂ ਇਹ ਸਵਾਲ ਇਹ, ਉਹ ਕਹਿੰਦੇ ਅਸੀਂ ਬਣਾਇਆ ਢਾਇਆ ਨਹੀਂ, ਤੇ ਤੁਸੀਂ ਤੇ ਸਿਧਾਂਤ ਦੀ ਲੀਰੋ ਲੀਰ ਕਰਤਾ ਫੜ ਕੇ ਤੁਸੀਂ।
ਜੀ।
ਜਦੋਂ ਇਹ ਦੁਬਾਰਾ ਬਣਾਇਆ ਗਿਆ, ਪਹਿਲੀ ਸ਼ੇਪ ਅਸਲੀ ਅਕਾਲ ਤਖਤ ਦੀ ਉਹ ਨਹੀਂ ਰਹਿਣ ਦਿੱਤੀ ਗਈ, ਉਹ ਬਦਲ ਦਿੱਤੀ ਗਈ ਹੈ। ਇਸ ਕਰਕੇ ਇਹਨੂੰ ਦੂਰ ਅੰਦੇਸ਼ੀ ਦਾ ਫੈਸਲਾ ਕਹਿਣਾ, ਮੈਂ ਨਾ ਇੱਕ ਗਲਤੀ ਉੱਤੇ ਹੋਰ ਬਲੰਡਰ ਗਲਤੀ ਕੀਤੀ ਜਾ ਰਹੀ ਹੈ। ਚਾਹੀਦਾ ਇਹ ਹੈ ਵੀ ਇੱਥੇ ਮਾਫੀ ਮੰਗਦੇ ਸਗੋਂ ਇਹ ਕੰਮ ਕਰਦੇ ਹੀ ਨਾ। ਜੇ 10 ਵਜੇ ਇੰਨੀ ਗੱਲ ਕਹੀ ਸੀ ਤੇ 10 ਵਜੇ ਬਕਾਇਦਾ ਤੌਰ ਤੇ ਇਹ ਆਪਣੀ ਕਾਰਵਾਈ ਪਾਉਂਦੇ, ਕੀ ਹੁੰਦਾ? ਕਹਿੰਦੇ ਜੀ ਖੂਨ ਖਰਾਬਾ ਹੋ ਜਾਣਾ ਸੀ ਬੜਾ ਵੱਡਾ। ਕਾਹਦਾ ਖੂਨ ਖਰਾਬਾ ਹੋ ਜਾਣਾ ਸੀ? ਤੁਸੀਂ ਤਖਤ ਦੇ ਅੰਦਰ ਆਪਣਾ ਕੰਮ ਕਰਨਾ ਸੀ, ਬਾਹਰ ਤਖਤ ਦੇ ਨਾਅਰੇ ਲੱਗਦੇ ਲੱਗੀ ਜਾਣ ਦਿਓ।
ਜੀ।
ਜੇ ਜਥੇਦਾਰ ਤੋਂ ਤੁਸੀਂ ਸੰਤੁਸ਼ਟ ਨਹੀਂ, ਜਥੇਦਾਰ ਡਰਦੇ ਨੇ, ਤੇ ਜਥੇਦਾਰ ਕੱਲ੍ਹ ਨੂੰ ਸੰਗਤਾਂ 'ਚ ਕਿਵੇਂ ਜਾਊਗਾ ਇਹ ਵੀ ਦੱਸ ਦਿਓ। ਜਥੇਦਾਰ ਕੌਮ ਦਾ ਕਿ ਬਾਦਲ ਦਲ ਦਾ ਵਾ ਕਿ ਬਾਦਲ ਪਰਿਵਾਰ ਦਾ ਵਾ? ਇਸ ਕਰਕੇ ਇਹ ਬਲੰਡਰ ਗਲਤੀ ਆ, ਇਹ ਮਾਫੀ ਯੋਗ ਨਹੀਂ। ਜਿਨ੍ਹਾਂ ਨੇ ਗਲਤੀ ਕੀਤੀ ਆ, ਸਰਬੱਤ ਖਾਲਸਾ ਬੁਲਾ ਕੇ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ। ਜੀ।
ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।